ਭਾਈ ਕੁਲਦੀਪ ਜੀ ਆ, ਭਾਈ ਮੋਨੂ ਜੀ ਆ, ਇਹ ਦੋਵੇਂ ਹੀ ਜਦੋਂ ਬੋਲਦੇ ਆ, ਵਚਨ ਦੀ ਗੱਲ ਜਦੋਂ ਕਰਦੇ ਆ, ਤੇ ਮੇਰਾ ਧਿਆਨ ਜਾਂਦਾ ਕਿ ਵੇਖ, ਵਚਨ 'ਚ ਲਿਖਿਆ ਹੋਇਆ ਕਿ ਬੋਲਣ ਵਾਲਾ ਤੂੰ ਨਹੀਂ ਹੋਵੇਗਾ, ਮੇਰਾ ਆਤਮਾ ਹੋਵੇਗਾ। ਜਦੋਂ ਖੁਦਾ ਦਾ ਆਤਮਾ ਬੋਲਦਾ ਤਾਂ ਫਿਰ ਭੇਦ ਕੀ ਹੁੰਦੇ ਨੇ? ਬਾਹਰ ਨਿਕਲ ਕੇ ਆਉਂਦੇ ਨੇ। ਇਨਸਾਨ ਜਿਹੜਾ ਕੋਈ ਵੀ ਆ, ਪਰਮੇਸ਼ਰ ਦੇ ਵਚਨ ਦੀ ਵਿਆਖਿਆ ਨਹੀਂ ਕਰ ਸਕਦਾ। ਜੇ ਕਹੇ ਕਿ ਮੈਂ ਵਚਨ ਨੂੰ ਸਮਝਾ ਦੇਵਾਂ ਜਾਂ ਸਿਖਾ ਦੇਵਾਂ, ਨਹੀਂ ਕਰ ਸਕਦਾ। ਠੀਕ ਹੈ? ਜਿਹੜਾ ਵਚਨ ਭਾਈ ਨੇ ਅੱਜ ਬੋਲ ਦਿੱਤਾ ਤੁਹਾਡੇ ਸਾਹਮਣੇ, ਠੀਕ ਹੈ ਨਾ, ਇਹੀ ਵਚਨ ਮੈਂ ਇੱਥੇ ਖੋਲ੍ਹਣ ਵਾਲਾ ਸੀ। ਵਚਨ 'ਚ ਲਿਖਿਆ, ਗਹਿਰਾਈ ਗਹਿਰਾਈ ਨੂੰ ਕਰਦੀ ਆ, ਪੁਕਾਰਦੀ ਆ। ਠੀਕ ਹੈ ਨਾ? ਖੁਦਾ ਦੀ ਕੀ ਵੇਖੋ ਮਰਜ਼ੀ ਕਿ ਉਹ ਵਚਨ ਇਹਨਾਂ ਦੇ ਰਾਹੀਂ ਹੀ ਬਿਆਨ ਹੋਣਾ ਸੀ। ਠੀਕ ਹੈ? ਸੋ ਖੁਦਾ ਦਾ ਧੰਨਵਾਦ ਕਰਦੇ ਹਾਂ ਕਿ ਮੈਨੂੰ ਖੁਦਾ ਨੇ ਬਹੁਤ ਪਿਆਰੇ ਭਾਈ ਦਿੱਤੇ ਨੇ। ਮੇਰਾ ਖੁਦਾ ਇਹਨਾਂ ਨੂੰ ਆਪਣੀ ਮਹਿਮਾ ਵਾਸਤੇ, ਆਪਣੇ ਕੰਮਾਂ ਦੇ ਵਾਸਤੇ ਇਸਤੇਮਾਲ ਕਰਦਾ ਹੈ।